ਵਿਆਗ ਤੇ ਬੈਰਾਗ ਦੀ ਮੂਰਤੀ ਧਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ અવਤਾਰ ਵਿਸਾਖ ਵਦੀ ਪੰ ਸੰਮਤ 1678 ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ ਵਿਖੇ ਹੋਇਆ ਆਪ ਜੀ ਦੇ ਪਿਤਾ ਮੇਰੀ ਪੀੜੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸਨ ਤੇ માતા ਪੂਜਨੇ ਨਾਨ ਕੀਜੀ ਆਪ ਜੀ ਦਾ ਆਨੰਦ ਕਾਰਜ ਵਿਆਹ ਲਾਲ ਚੰਦ ਖੱਤਰੀ ਦੀ ਬੇਟੀ ਸ੍ਰੀ ਗੁਜਰੀ ਨਾਲ ਹੋਇਆ ਔਰ ਇਹ ਵਿਆਹ ਕਰਤਾਰਪੁਰ ਵਿਖੇ ਹੋਇਆ ਗੁਰਗੱਦੀ ਆਪ ਜੀ ਨੂੰ ਚੇਤਰ ਸੋਦੀ 14 ਸੰਮਤ 1721 ਵਿੱਚ ਪ੍ਰਾਪਤ ਹੋਈ ਆਪ ਦੀ ਸੰਤਾਨ ਪੰਥ ਦੇ ਵਾਲੀ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਨ ਜਗਤ ਦੇਚ ਮਹਾਨ ਕਮ ਉਸਾਰੋ ਕਮ 99 ਕੀਤੇ ਨੇ ਜਿਨ੍ਹਾਂ ਦੇ ਅੰਦਰ ਬੈਰਾਗ ਸੀ ਕਿਉਂਕਿ ਬੈਰਾਗ ਇੱਕ ਐਸਾ ਮੂਲ ਹੈ ਇੱਕ ਐਸੀ ਜੜ ਹੈ ਜਿਸ ਤੋਂ ਤਿਆਗ ਦੀ ਭਾਵਨਾਵਾਂ ਦਾ ਜਨਮ ਹੁੰਦਾ ਹੈ ਬੈਰਾਗ ਨਹੀਂ ਤਾਂ ਤਿਆਗ ਵੀ ਨਹੀਂ ਅਕਸਰ ਦੇਖਿਆ ਜਾਂਦਾ ਹੈ ਲੋਕੀ ਪਹਿਲੇ ਤਿਆਗ ਕਰ ਦਿੰਦੇ ਨੇ ਘਰ-ਬਾਰ ਦਾ, ਧਨ-ਸੰਪਦਾ ਦਾ ਤੇ ਫਿਰ ਬੈਰਾਗੀ ਹੋਣ ਦਾ ਲਖਬ ਲਗਾਉਂਦੇ ਨੇ। ਤਿਆਗ ਤੋਂ ਬੈਰਾਗ ਨਹੀਂ ਪੈਦਾ ਹੁੰਦਾ। ਬੈਰਾਗ ਤੋਂ ਤਿਆਗ ਪੈਦਾ ਹੁੰਦਾ ਹੈ। ਹੀਰੇ ਦੇ ਮਿਲਦੇ ਆ ਕੰਕਰ-ਪੱਥਰ ਹੱਥੋਂ ਗਿਰ ਜਾਂਦੇ ਨੇ। ਸੋਨੇ ਦੇ ਮਿਲਦੇ ਆ ਲੋਹੇ ਦੇ ਟੁਕੜੇ ਹੱਥੋਂ ਗਿਰ ਜਾਂਦੇ ਨੇ। ਪਰਮ ਬੈਰਾਗ ਦੀ ਪ੍ਰਾਪਤੀ ਦੇ ਨਾਲ ਤੁਛ ਚੀਜ਼ਾਂ ਜਿਨ੍ਹਾਂ ਦੀ ਕੋਈ ਅਹਿਮੀਅਤ ਨਾ ਹੋਵੇ ਉਹ ਹਿਰਦੇ ਚੋਂ ਆਪਣੇ ਆਪ ਜੋ ਹੈ ਝੜ ਜਾਂਦੀਆਂ ਨੇ ਤਿਆਗ ਕੀਤਾ ਨਹੀਂ ਜਾਂਦਾ ਤਿਆਗ ਹੋ ਜਾਂਦਾ ਜੋ ਤਿਆਗ ਕੀਤਾ ਜਾਂਦਾ ਹੈ ਵਾਸਤਵਿਕ ਤਿਆਗ ਨਹੀਂ ਹੁੰਦਾ ਉਹ ਤੇ ਕਾਗਜ਼ੀ ਫੁੱਲਾਂ ਦੀ ਤਰ੍ਹਾਂ ਬਾਹਮੋ ਤਿਆਗ ਬੜਾ ਸੁੰਦਰ ਦਿਖਾਈ ਦੇਵੇ ਪਰ ਉਸ ਦੇ ਚ ਬੈਰਾਗ ਦੀ ਮਹਿਕ ਨਹੀਂ ਆਉਂਦੀ ਵੈਰਾਗ ਦੀ ਜਿੰਦ ਜਾਨ ਨਹੀਂ ਹੁੰਦੀ ਤਿਆਗ ਦੀ ਜਿੰਦ ਜਾਨ ਵੈਰਾਗ ਹੈ ਇੱਕ ਮਹਾਬਲੀ ਸੂਰਬੀਰ ਮੇਰੀ ਪੀਰੇ ਦੇ ਘਰ ਐਸੇ ਬਾਲਕ ਦਾ ਜਨਮ ਹੋਇਆ ਹੈ ਬੈਰਾਗ ਜਿਸ ਦੇ ਰੋਮ ਰੋਮ ਦੇ ਚ ਸੀ ਤਿਆਗ ਜਿਸ ਦੇ ਆਚਰਣ ਦੇ ਚ ਸੀ ਇਹ ਗੱਲ ਵੱਖਰੀ ਹੈ ਕਿ ਆਪ ਸੂਰਬੀਰ ਵੀ ਸਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨਾਲ ਕਈ ਵਾਰ ਆਪ ਜੰਗਾਂ ਵਿੱਚ ਵੀ ਸ਼ਾਮਲ ਹੋਏ ਆਪ ਦੀ ਤਲਵਾਰ ਦਾ ਜੋਹਰ ਦੇਖ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਤਿਆਗਮਲ ਦਾਣਾ ਤੇਗ ਬਹਾਦਰ ਰੱਖਿਆ ਸੀ ਇਹ ਤੇ ਤੇਗ ਦਾ ધਨੀ ਹੈ ਇਹ ਤੇ ਸੂਰਬੀਰ ਹੈ ਇਹ ਤੇ ਬਹਾਦਰ ਹੈ ਵਕਤ ਦੀ ਧਾਰਾ ਚਲਦੀ ਰਹੀ ਔਰ ਆਪ ਦਾ ਬੈਰਾਗ ਵੱਧ ਗਿਆ। ਅਵਿਆਹ ਹੋਣ ਤੋਂ ਬਾਅਦ ਆਪ ਨਾਨਕੇ ਪਿੰਡ ਬਕਾਲੇ ਦੇ ਵਿੱਚ ਆਣ ਵਸੇ। ਇੱਥੇ ਇੱਕ ਭੋਰੇ ਵਿੱਚ ਬੜੀ ਸਾਦੀ ਜ਼ਿੰਦਗੀ ਆਪ ਬਤੀਤ ਕਰਦੇ ਸਨ। ਬਕਾਲੇ ਦੇ ਵਸਨੀਕਾਂ ਨੇ ਤੇ ਇੱਥੇ ਧੱਕੇਣਾ ਸ਼ੁਰੂ ਕਰ ਦਿੱਤਾ ਤੇਗਾ ਕਮਲਾ ਹੈ। تے گا کملا ہے گرو ہرکرشن جی مہاراج دے مکھار بن تو جو نکلے سی واق بابا بکالے اس کچھ پکھنڈی سوڈیاں نے بڑا لاب اٹھایا بکالے بائی گدیاں لگ گئیں اور ساریاں دا دعویٰ اسی گروہ ہاں اِسی گرو ہاں اِسی گرو ہاں پر جو واستوک گروہ ہے ਉਸ ਦਾ ਕੋਈ ਦਾਵਾ ਨਹੀਂ ਉਤੇ ਛੁਪਿਆ ਬੈਠਾ ਹੈ ਉਤੇ ਭੌਰੇ ਚ ਬੈਠਾ ਹੈ ਵਾਕਈ ਜਿਸ ਦੇ ਅੰਦਰ ਆਪਣੇ ਆਪ ਨੂੰ ਪ੍ਰਗਟ ਕਰਨ ਦੀ ਬਹੁਤ ਪਰਬਲ ਇੱਛਾ ਹੈ ਉਥੇ ਪ੍ਰਮਾਤਮਾ ਛੁਪਿਆ ਹੀ ਰਹਿ ਜਾਂਦਾ ਉਥੇ ਕੁਝ ਵੀ ਨਹੀਂ ਹੁੰਦਾ ਔਰ ਜਿਸ ਨੂੰ ਆਪਣੇ ਆਪ ਛੁਪਾਉਣ ਦੀ ਬੜੀ ਚਾਹਤ ਹੈ ਲਾਲਸਾ ਹੈ ਈਸ਼ਵਰ ਉਥੇ ਪ੍ਰਗਟ ਹੋ ਜਾਂਦਾ ਹੈ ਅਕਾਲ ਪੁਰਖ ਉਥੇ ਪ੍ਰਗਟ ਹੋ ਜਾਂਦਾ ਹੈ ਇਹ ਇੱਕ દ회의 ਨਿਯਮ ਹੈ ਈਸ਼ਵਰੀ ਨੁਕਤਾ ਨਿਗਾਹ ਹੈ ਲੋਕੀ ਆਉਂਦੇ ਸਨ ਬਾਈਆਂ ਨੂੰ ਮੱਥਾ ਟੇਕ ਕੇ ਚਲੇ ਜਾਂਦੇ ਸਨ ਮਨੋ ਕਾਮਨਾਵਾਂ ਉਹਨਾਂ ਬਾਈਆਂ ਦੇ ਅੱਗੋਂ ਰੱਖਦੇ ਸਨ ਜਿਸ ਤਰ੍ਹਾਂ ਹਰ ਬੰਦਾ جوہری ਨਹੀਂ ਆਉਂਦਾ ਹਰ ਬੰਦੇ ਨੂੰ ਹੀਰੇ ਜਵਹਰਾਤ ਦੀ ਪਰਖ ਨਹੀਂ ਹੁੰਦੀ ਹਰ ਮਨੁੱਖ ਨੂੰ ਪੂਰਨ ਪੁਰਖ ਦੀ ਵੀ ਪਰਖ ਨਹੀਂ ਆਉਂਦੀ ਬੈਰਾਗੀ ਤੇ ਤਿਆਗੀ ਦੀ ਵੀ ਪਰਖ ਨਹੀਂ ਆਉਂਦੀ ਅੱਜ ਇੱਕ ਐਸਾ ਪੁਰਸ਼ ਆਇਆ ਜੋ ਵਾਕਈ جوہری ਸੀ ਜੋ ਪਰਖ ਸਕਦਾ ਸੀ ਜਿਹਨੂੰ ਬੋਧ ਸੀ ਜਿਹਨੂੰ ਸਮਝ ਸੀ ਕੰਨ ਰੱਬੀ ਰਸ ਮਾਣੇ ਬਿਨਾ ਰੱਬੀ ਰਸ ਕਾ ਨੂੰ ਪਹਿਚਾਣਨਾ ਬਹੁਤ ਔਖ ਹੈ ਬੇਰਾਗ ਦੀ ਚਿੰਗਾਰੀ ਪੈਦਾ ਹੋਏ ਬਿਨਾ ਕਿਸੇ ਬੇਰਾਗੀ ਨੂੰ ਸਮਝਣਾ ਬੜਾ ਔਖਾ ਹੈ ਤੇ ਨਾਮ ਰਸ ਦਾ ਥੋੜਾ ਜਿਹਾ ਸਵਾਦ ਚਖੇ ਬਿਨਾ ਕਿਸੇ ਮਹਾਪੁਰਖ ਨੂੰ ਸਮਝਣਾ ਬਹੁਤ ਕਠਿਨ ਹੈ ਬਹੁਤ ਕਠਿਨ ਹੈ ਜਾਂ ਇੰਜ ਕਹਿ ਲੋ ਕਿਸੇ ਮਹਾਪੁਰਖ ਨੂੰ ਸਮਝਣ ਦੀ ਕਸਵੱਟੀ ਇਹ ਹੀ ਹੈ ਕਿ ਮਨੁੱਖ ਦੇ ਅੰਦਰ ਕੁਝ ਮਹਾਨਤਾ ਤੇ ਪੈਦਾ ਹੋਈ ਹੋਵੇ ਕੁਝ ਤੇ ਰੱਬੀ ਝਲਕ ਉਸ ਦੇ ਅੰਦਰ ਉਜਾਗਰ ਹੋਈ ਹੋਵੇ ਤਾਂ ਹੀ ਪਹਿਚਾਨ ਸਕੇਗਾ ਵਰਨਾ ਪਹਿਚਾਨਣ ਦੀ ਹੋਰ ਕੋਈ ਕਸਵੱਟੀ ਨਹੀਂ ਕਸਵੱਟੀ ਇਸ ਸਿੱਖ ਕੋਲ ਸੀ ਉਹਦੀ ਕਸਵੱਟੀ ਤੇ ਤੇ ਬਾਈ ਦੇ ਬਾਈ ਗੁਰੂ ਪੂਰੇ ਨਹੀਂ ਉਤਰੇ ਪਖੰਡੀ ਸਾਬਤ ਹੋਏ ਕਿਤੇ ਪ੍ਰਗਟਾਵਾ ਕਰ ਰਹੇ ਨੇ ਕਿਤੇ ਦਿਖਾਵਾ ਕਰ ਰਹੇ ਨੇ ਔਰ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਦੇ ਉਚਾਰਨ ਕੀਤੇ ਉਸ ਬਾਕ ਦਾ ਨਾਜਾਇਜ਼ ਲਲਤ ਲਾਭ ਉਠਾ ਰਹੇ ਨੇ ਔਰ ਜਗਤ ਨੂੰ ਭਰਮ ਭੁਲੇਖੇ ਦੇਚ ਪਾ ਰਹੇ ਨੇ ਬਾਈਆਂ ਨੂੰ ਮੱਥਾ ਟੇਕ ਕੇ ਇਹ ਸਿੱਖ ਇੱਕ ਹਲਵਾਈ ਤੋਂ ਪੁੱਛਦਾ ਹੈ ਇੱਥੇ ਕੋਈ ਹੋਰ ਵੀ ਰਹਿੰਦਾ ਸੋਢੀ ਵੰਸ਼ ਦੇ ਚੋਂ ਬਾਬਿਆਂ ਦੇ ਚੋਂ ਗੁਰੂ ਰਾਮਦਾਸ ਜੀ ਮਹਾਰਾਜ ਦੀ ਸੰਤਾਨ ਪੀੜੀ ਦੇ ਚੋਂ ਇੱਥੇ ਕੋਈ ਹੋਰ ਵੀ ਰਹਿੰਦਾ ਤਾਂ ਹਲਵਾਈ ਨੇ ਕਿਹਾ ਹਾਂ ਇੱਕ ਤੇਗਾ ਕਮਲਾ ਰਹਿੰਦਾ ਹੈ ਸਾਦਾ ਜੀਆਂ ਛੁਪਿਆ ਛੁਪਿਆ ਇੱਥੇ ਉਹ ਸਾਹਮਣੇ ਪੋਰੇ ਚ ਕਿੰਨੇ ਚਿਰ ਦਾ ਰਹਿੰਦਾ ਹੈ ਲੋਲ ਬਨ ਪੰਜੀ 26 ਸਾਲ ਤੇ ਹੋ ਹੀ ਗਏ ਨੇ ਇੱਥੇ ਹੀ ਰਹਿੰਦਾ ਹੈ ਪ੍ਰਗਤੀ ਨਹੀਂ ਆਉਂਦਾ ਦਰਸਲ ਇੱਕ ਬਹੁਤ ਵੱਡੀ ਤਿਆਰੀ ਕੀਤੀ ਜਾ ਰਹੀ ਸੀ ਬਹੁਤ ਵੱਡੀ ਤਿਆਰੀ ਜਦ ਹੀਰਾ ਵਾਕਈ ਹੀਰਾ ਬਣਨਾ ਚਾਹੁੰਦਾ ਹੈ ਤਾਂ ਧਰਤੀ ਦੀ ਗੋਦ ਦੇ ਚ ਰਹਿ ਕੇ ਅੰਦਰੂਨੀ ਗਰਮੀ ਨੂੰ ਸਹਾਰ ਕੇ ਉਹ ਆਪਣੇ ਅੰਦਰ ਚਮਕ ਪੈਦਾ ਕਰਦਾ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਪਣੇ ਅੰਦਰ ਉਹ ਸ਼ਕਤੀ ਪੈਦਾ ਕਰਨਾ ਚਾਹੁੰਦੇ ਸਨ ਜਿਹਦੇ ਨਾਲ ਦੇਸ਼ ਦੀਆਂ ਗੁਲਾਮੀ ਦੀਆਂ ਜ਼ੰਜੀਰਾਂ ਤੋੜ ਸਕੀਏ ਜਰਵਾਣਿਆਂ ਦਾ ਟੱਕਰਾ ਕਰ ਸਕੀਏ ਅਤੇ ਮਜ਼ਲੂਮਾਂ ਦੀ ਰੱਖਿਆ ਕਰ ਸਕੀਏ ਬਿਨਾਂ ਸ਼ਕਤੀ ਤੋਂ ਇਹ ਸਭ ਕੁਝ ਹੋਣਾ ਬੜਾ ਔਖਾ ਸੀ ਤੇ ਸ਼ਕਤੀ ਪ੍ਰਾਪਤ ਆਉਂਦੀ ਹੈ ਪਰਮ ਸ਼ਕਤੀ ਨਾਲ ਜੁੜ ਕੇ ਤੇ ਪਰਮ ਸ਼ਕਤੀ ਨਾਲ ਜੁੜਨ ਦਾ ਵਸੀਲਾ ਹੈ ਜਪ ਤੇ ਤਪ ਆਪ ਉਸ ਭੋਰੇ ਵਿੱਚ ਬੈਠ ਕੇ ਉਸ ਪਰਮ ਸ਼ਕਤੀ ਨਾਲ ਇਕਮਿਕ ਹੋਏ ਨੇ ਹੁਣ ਤੇ ਸਿਰਫ ਉਡੇਕ ਹੈ ਇਹ ਹੀਰਾ ਆਪਣੀ ਚਮਕ ਪ੍ਰਗਟ ਕਰੇ ਦਮਕ ਪ੍ਰਗਟ ਕਰੇ ਅਜ ਜੋਹਰੀ ਵੀ ਆ ਗਿਆ ਹੈ ਪੁੱਛਦਾ ਹੈ ਇੱਥੇ ਕੋਈ ਹੋਰ ਸੋਢੀ ਵੰਸ਼ ਦਾ ਰਹਿੰਦਾ ਹੈ ਹਾਂ ਰਹਿੰਦਾ ਹੈ ਇੱਕ ਤੇਗਾ ਕਮਲਾ ਉਹ ਸਾਹਮਣੇ ਭੋਰੇ ਦੇ ਵਿੱਚ ਮਾਤਾ ਗੁਜਰੀ ਭੋਰੇ ਦੇ ਬਾਹਰ ਬੈਠ ਕੇ ਹਰ ਤਰ੍ਹਾਂ ਦੀ ਜ਼ਰੂਰਤਾਂ ਦੀ ਪੂਰਤੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀਆਂ ਕਰਦੀਆਂ ਸਨ ਇੱਕ ਬੇਰਾਗੀ ਹੈ ਇੱਕ ਤਿਆਗੀ ਹੈ تیاگ باہر بوے تیٹھا ہوا ہے اور اس تیاگی کا نام ہے ما گری بہراگی بورے بیٹھا ہوا ہے اور اس بہراگی کا نام ہے دن گورو تیک بہادر اس تیاگی پاسوں اجازت منگی ہے اس سکھ نے میں اس براگی کے درشن کرنے نے ਪਤੀ ਕੋਲ ਹੈ ਪਤੀ ਕੋਲ ਬੈਠਣਾ ਨਸੀਬ ਨਹੀਂ ਕਿੰਨਾ ਤਿਆਗ ਪਤੀ ਕੋਲ ਹੈ ਪਤੀ ਨਾਲ ਗੱਲਬਾਤ ਕਰਨਾ ਵੀ ਨਸੀਬ ਨਹੀਂ ਕਿੰਨਾ ਤਿਆਗ ਸਿਰਫ ਅੰਨ ਚਾਹੀਦਾ ਹੈ ਪਾਣੀ ਚਾਹੀਦਾ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਇਸ ਲੋੜ ਦੀ ਪੂਰਤੀ ਕਰ ਦੇਣੀ ਹੈ ਬਸਤਰ ਧੋ ਦੇਣੇ ਨੇ ਸੇਵਾ ਕਰ ਦੇਣੀ ਹੈ ਬਸ ਇतना ਹੀ ਸੰਬੰਧ ਇਸ ਦੇ ਨਾਲ ਕਥਈ ਇੱਕ ਪਤਨੀ ਤ੍ਰਿਪਤ ਨਹੀਂ ਹੋ ਸਕੇਗੀ ਪਰ ਗੁਜਰੀ ਜੀ ਤ੍ਰਿਪਤ ਸੰ ਕਿਉਂਕਿ ਤਿਆਗ ਸੀ ਇਹ ਤਿਆਗ ਤੇ ਵਿਰਾਗ ਦਾ ਸੰਗਮ ਸੀ ਇਹ ਤਿਆਗ ਤੇ ਵਿਰਾਗ ਦਾ ਇੱਕ ਮਹਾਨ ਤੀਰਤ ਸੀ ਮਹਾਤਾ ਗੁਜਰੀ ਪਾਸ ਇਜਾਜ਼ਤ ਮੰਗੀ ਇਸ ਗੁਰਸਿੱਖ ਨੇ ਮੈਂ ਉਸ ਬੇਰਾਗੀ ਦੇ ਦਰਸ਼ਨ ਕਰਨੇ ਨੇ ਜਿਸ ਦੇ ਬਾਰ ਇਤਨਾ ਵੱਡਾ ਤਿਆਗ ਪ੍ਰਗਟ ਹੋਇਆ ਹੈ ਬੈਠਾ ਹੈ ਮੈਂ ਦੇਖਣਾ ਉਸ ਬੇਰਾਗੀ ਨੂੰ ਅੰਦਰ ਗਿਆ ਹੈ ਮੱਥਾ ਟੇਕੇ ਨਿਹਾਲੋ ਨਿਹਾਲ ਹੋਇਆ ਹੈ ਜੋ ਕਸਵਟੀ ਇਸ ਸਿੱਖ ਨੇ ਆਪਣੇ ਕੋਲ ਰੱਖੀ ਸੀ ਉਸ ਕਸਵਟੀ ਤੇ ਧਨ ਗੁਰੂ ਤੇ ਇੱਕ ਬਹਾਦਰ ਸਾਹਿਬ ਜੀ ਮਹਾਰਾਜ ਪੂਰੇ ਉਤਰੇ ਨੇ ਕੋਠੇ ਤੇ ਚੜ ਕੇ ਇੱਕ ਭੋਰੇ ਦੇ ਚ ਤੇ ਪ੍ਰਗਟ ਕਰਨ ਵਾਲਾ ਕੋਠੇ ਤੇ ਚੜ ਗਿਆ। ਵਾਕਈ ਪ੍ਰਗਟ ਕਰਨ ਲਈ ਤੇ ਛੱਤ ਚਾਹੀਦੀ ਸੀ। ਉਹ ਚੜ ਗਿਆ ਕੋਠੇ ਤੇ। ਗੁਰਲਾਧੋਰੇ ਗੁਰਲਾਧੋਰੇ ਤੇ ਸਭ ਬਾਈ ਗਧੀਆਂ ਜੋ ਲਗੀਆਂ ਨੇ ਪਖੰਡ ਲੈ। ਧੋਖਾ ਹੈ, ਛਲ ਹੈ। ਗੁਰੂ ਤੇ ਭੋਰੇ ਚ ਬੈਠਾ ਹੈ। ਧੰਨ ਗੁਰੂ ਤੇ ਇੱਕ ਬਾਦਰ ਸਾਹਿਬ ਜੀ ਮਹਾਰਾਜ ਨੂੰ ਪ੍ਰਗਟ ਕਰਨ ਵਾਲਾ ਇਸ ਗੁਰਸਿੱਖ ਦਾ ਇਸ ਮਹਾਨ ਆਤਮਾ ਦਾ ਨਾਂ ਸੀ ਮੱਖਣ ਸ਼ਾ ਲਬਾਣਾ ਔਰ ਇਸ ਨੇ ਲਬਾਣਾ ਕੰਮ ਨੂੰ ਸਿੱਖ ਇਤਿਹਾਸ ਦੇ ਵਿੱਚ ਅਮਰ ਬਣਾ ਦਿੱਤਾ ਗੁਰੂ ਵਾਖਈ ਭੋਰੇ ਚ ਆਉਂਦਾ ਹੈ ਉਤੇ ਸ਼ਬਦ ਦੇ ਭੋਰੇ ਚ ਆਉਂਦਾ ਹੈ ਕੋਈ ਜਪ ਕੇ ਪ੍ਰਗਟ ਕਰੇ ਉਤੇ ਭੋਰੀ ਚ ਹੀ ਆਉਂਦਾ ਹੈ ਕੋਈ ਜਾ ਕੇ ਪ੍ਰਗਟ ਕਰੇ

آسان تک اور سمچے بنگال آپ کا رٹن ہویا ہے آگرہ بنارس الاباد پٹنا پھر چٹاگانگ اور گوہاٹی دھوبڑی اور پھر بنگال کے تمام وڈے چھوٹے شہر جلکہ بھی آ جا ہے اس علاقے چھ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਇਤਿਹਾਸਿਕ ਅਸਥਾਨ ਮੌਜੂਦ ਨੇ ਔਰ ਪੁਰਾਣੀ ਦਾਸਤਾں ਅੱਜ ਵੀ ਸੁਣਾ ਰਹੇ ਨੇ ਔਰ ਅੱਜ ਵੀ ਲੋਕੀ ਉਸ ਤੋਂ ਨਵੀਨਤਾ ਦੀ ਝਲਕ ਦੇਂਦੇ ਨੇ ਔਰ ਆਤਮਿਕ ਅਨੰਦ ਮਾਣਦੇ ਨੇ ਥਾਂ ਥਾਂ ਤੇ ਜੋ ਆਪ ਰਟਨ ਕਰਦੇ ਸਨ ਉਸ ਦਾ ਮੁੱਖ ਮਕਸਦ ਇਤਨਾ ਸੀ ਕਿ ਪੁੰਨ ਦਾਨ ਦਿਨ ਕਰਤ ਬਤੇ ਬਸ ਥਾਂ ਥਾਂ ਤੇ ਨਾਮ ਦਾ ਦਾਨ ਕਰਦੇ ਜਾਣਾ ਮਜਲੂਮਾਂ ਦੀ ਰੱਖਿਆ ਕਰਨੀਏ ਇਹ দান ਕਰਦੇ ਜਾਣਾ ਅਨ ਦਾ দান ਕਰਦੇ ਜਾਣਾ ਧਨ ਦਾ দান ਕਰਦੇ ਜਾਣਾ ਨਾਮ ਦਾ দান ਕਰਦੇ ਜਾਣਾ ਗਿਆਨ ਦਾ দান ਕਰਨੇ ਜਾ ਕਰਦੇ ਜਾਣਾ ਇਸ ਤਰ੍ਹਾਂ দান ਕਰਦੇ ਕਰਦੇ ਆਪ ਭਰਮਣ ਕਰਦੇ ਰਹੇ ਪਟਨੇ ਦੇ ਵਿੱਚ ਆਪ ਆਪਣੇ ਪਰਿਵਾਰ ਨੂੰ ਛੋੜ ਕੇ ਆਸਾਮ ਬਲ ਗਏ ਔਰ ਬਾਕੀ ਦੇ ਬੰਗਾਲ ਦਾ ਆਪ ਨੇ ਭਰਮਣ ਕੀਤਾ بن گوبند جی مہاراج کے جنم تو بعد آپ نے پنجاب کی وسائی ہوئی عبادی ہے انہ دا وسایا ہویا شہر ہے جیسے سر گروہ رام دا سی مہاراج کا وسایا ہوا ہے جیسے گوبند دھن گروہ امردس سی مہاراج کا وسایا ہے ਇਸ ਤਰ੍ਹਾਂ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਵਸਾਇਆ ਹੋਇਆ ਹੈ ਆਪਨੇ ਇੱਥੇ ਜਗਤ ਨੂੰ ਬੈਰਾਗ ਦੀ ਸਿੱਖਿਆ ਦੇਣੀ ਆਰੰਭ ਕੀਤੀ ਔਰ ਇਹ ਸਹੀ ਹੈ ਸੱਚ ਹੈ ਕਿ ਸੰਸਾਰ ਤੋਂ ਉਦਾਸ ਹੋਏ ਬਿਨਾ ਪਰਮਾਤਮਾ ਦੀ ਤਲਾਸ਼ ਕਰਨੀ অতি ਕਠਿਨ ਹੈ ਬਹੁਤ ਕਠਿਨ ਹੈ ਪਦਾਰਥਾਂ ਤੋਂ ਉراس ਹੋਏ ਬਿਨਾ ਪ੍ਰਮਾਤਮਾ ਦੀ ਤਲਾਸ਼ ਕਰਨੀ ਬਹੁਤ ਔਖੀ ਹੈ ਬਹੁਤ ਔਖੀ ਹੈ ਇਹ ਉਪਦੇਸ਼ ਇਹ ਸੰਦੇਸ਼ ਆਪਣੀ ਬਾਣੀ ਦੇ ਰਾਹੀਂ ਵੰਡਦੇ ਰਹੇ ਦੇਂਦੇ ਰਹੇ ਇਧਰ ਹੋਰਨ ਸੇਵ ਦੀ ਕੁਟਲ ਨੀਤੀ ਦੇਸ਼ ਦੇ ਦਮਨ ਵਿੱਚ ਲੱਗੀ ਹੋਈ ਸੀ ਧਨ ਇਸ ਦੇਸ਼ ਦਾ ਕਾਫੀ ਜਰਵਾਨਿਆਂ ਨੇ ਲੁਟ ਲਿਆ ਸੀ ਅਸਮਤ ਲੁੱਟ ਲਈ ਸੀ ਇੱਜ਼ਤ ਲੁੱਟ ਲਈ ਸੀ ਹੁਣ ਸੰਸਕ੍ਰਿਤੀ ਨੂੰ ਲੋਟਣ ਦੇ ਵਿਚ ਲੱਗੇ ਹੋਏ ਸਨ ਹੁਣ ਦੇਸ਼ ਤੇ ਧਰਮ ਨੂੰ ਵਿਨੇਸ਼ ਤੋਂ ਨਾਬੂਦ ਕਰਨ ਦੇ ਵਿਚ ਲੱਗੇ ਹੋਏ ਸਨ ਅਗਨ ਖਾਂ ਜੋ ਕਸ਼ਮੀਰ ਦਾ ਸੂਬਾ ਸੀ ਔਰੰਗਜ਼ੇਬ ਦੇ ਹੁਕਮ ਨਾਲ ਉਸਨੇ ਕਸ਼ਮੀਰੀ ਪੰਡਤਾਂ ਦਾ ਦਮਨ ਸ਼ੁਰੂ ਕੀਤਾ ਨੀਤੀ ਸੀ ਉਸ ਵਕਤ ਦੇ ਸਤਾਧਾਰੀਆਂ ਦੀ ਕਸ਼ਮੀਰ ਸਿਰਮੌਰ ਹੈ ਇਹਦੇ ਪਹਾੜਾਂ ਚੋਂ ਪਾਣੀ ਦੇ ਝਰਨੇ ਨਿਕਲਦੇ ਨੇ ਮੈਦਾਨੀ ਇਲਾਕਿਆਂ ਨੂੰ ਸਰਸਬਜ਼ ਕਰਦੇ ਨੇ ਔਰ ਕਸ਼ਮੀਰ ਤੋਂ ਹੀ ਬ੍ਰਾਹਮਣ ਚੱਲ ਕੇ ਸਾਰੇ ਦੇਸ਼ ਦੇ ਵਿੱਚ ਧਰਮ ਦਾ ਪ੍ਰਚਾਰ ਕਰਦੇ ਨੇ ਗਿਆਨ ਦੀ ਗੱਲ ਸੁਣਾਉਂਦੇ ਨੇ ਪਾਣੀ ਦੇ ਝਰਨਿਆਂ ਨੂੰ ਬੰਦ ਕਰਨ ਦੀ ਲੋੜ ਨਹੀਂ ਗਿਆਨ ਦੇ ਝਰਨਿਆਂ ਨੂੰ ਬੰਦ ਹੋਣਾ ਚਾਹੀਦਾ ਇਸ ਤਰ੍ਹਾਂ ਇਸ ਕੁਟਲ ਨੀਤੀ ਦੇ ਮੁਤਾਬਕ ਕਸ਼ਮੀਰ ਦੇ ਸੁਲਬ ਨੇ ਕਸ਼ਮੀਰੀ ਪੰਡਤਾਂ ਦਾ ਦਮਨ ਸ਼ੁਰੂ ਕੀਤਾ। ਔਰ ਕਸ਼ਮੀਰੀ ਪੰਡਤਾਂ ਦੀ ਇੱਕ ਬਹੁਤ ਵੱਡੀ ਕਾਨਫਰੰਸ ਬਹੁਤ ਵੱਡਾ ਇਕੱਠ ਉਸ ਵਕਤ ਅਮਰਨਾਥ ਨਾਮ ਦੇ ਤੀਰਤ ਤੇ ਹੋਇਆ। ਜਿਸ ਵਿੱਚ ਇਹ ਹੀ ਮਤਾ ਪਕਾਇਆ ਗਿਆ ਕਿ ਦੇਸ਼ ਦੇ ਵਿੱਚ ਕੋਈ ਸ਼ਕਤੀਸ਼ਾਲੀ ਹੋਵੇ ਜੋ ਛੜੀ ਬਾਹ ਪਕੜੇ। ਔਰ ਸਾਡੇ ਧਰਮ ਦੀ ਰੱਖਿਆ ਕਰੇ ਸੋਚ ਸਮਝ ਕੇ ਆਖਰ ਸੰਤੀ ਨਾਲ ਇਹ ਫੈਸਲਾ ਹੋਇਆ ਕਿ ਅਸੀਂ ਸਾਰੇ ਅਨੰਦਪੁਰ ਸਾਹਿਬ ਦੇ ਚ ਜਾ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਅੱਗੋਂ ਫਰਿਆਦ ਕਰੀਏ ਇਸ ਦੌਰ ਦੇ ਇਸ ਯੁੱਗ ਦੇ ਵਿੱਚ ਗੁਰਨਾਹnik ਦੇ ਘਰ ਤੋਂ ਇਲਾਵਾ ਸਾਡਾ ਕੋਈ ਰਖਵਾਲਾ ਨਹੀਂ ਸਾਡਾ ਕੋਈ ਰક્ષਕ ਨਹੀਂ ਤਾਂ ਇਸ ਤਰ੍ਹਾਂ ਕਸ਼ਮੀਰ ਦਾ ਧਰਮ ਕਸ਼ਮੀਰ ਦੀ ਸੰਸਕ੍ਰਿਤੀ ਕਸ਼ਮੀਰ ਦਾ ਜੀਵਨ ਕਸ਼ਮੀਰ ਦਾ ਪੰਡਤ ਕਸ਼ਮੀਰ ਦਾ ਬ੍ਰਾਹਮਣ ਫਰਿਆਦ ਲੈ ਕੇ ਆਇਆ ਹੈ। ਧਨਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਅੱਗੋਂ ਜਿਹੜੇ ਉਹਨਾਂ ਪੰਡਤਾਂ ਨੇ ਬਚਨ ਬੋਲੇ ਨੇ ਗੁਰਪ੍ਰਤਾਪ ਸੂਰਜ ਦੇ ਭਾਈ ਸੰਤੋਖ ਸਿੰਘ ਜੀ ਨੇ ਅੰਜ ਲਿਖੇ ਨੇ। ਰਾਵਰ ਬਿਨਾ ਆਨ ਨਹਿ ਕੋਈ। समरथ बले जो रख हक होई एक आसरा आफ गुसाई गहूं वाऊं बूड़त सब जाहिं सडी बांह पकड़ो सब कुछ डुबदा जा रया है सब कुछ गर्क होंदा जा रया है संस्कृति धर्म ईमान इज्जत आबरू सब नष्ट होंदी जा रही है कमजोरों दी बांह गुरु तेज बहादुर साहिब जी महाराज ने पकड़ ली ਤਦ ਹੀ ਤੇ ਆਪ ਦੇ ਨਾਲ ਇਵਾਕ ਜੁੜ ਗਿਆ ਬਾਹਾਂ ਜਿਨਾਂ ਦੀ ਪਕੜੀਏ ਸਿਰ ਦੀ ਜੇ ਬਾਹਾਂ ਨਾ ਛੋੜੀਏ ਗੁਰੂ ਤੇਗ ਬਹਾਦਰ ਬੋਲਿਆ ਧਰ ਪਈਏ ਧਰਮ ਨਾ ਛੋੜੀਏ ਵਾਖਈ ਦਿੱਲੀ ਦੇ ਚਾਂਦਨੀ ਚੌਂਕ ਦੇ ਚ ਸੀਸ ਤੇ ਦੇਵਤਾ ਪਰ ਕਮਜ਼ੋਰ ਬ੍ਰਾਹਮਣਾਂ ਦੀ ਬਾਹ ਨਹੀਂ ਛੋੜੀ ਆਪਣਾ ਸੀਸ ਦੇ ਕੇ باوا مضبوط کر دیتی ہیں اپنا سیس دے کے سر بچا دیتا اپنا سیس دے کے دیش کیبرو عزت گرو گرتیک بہادر صاحب جی مہاراج نے اپنا بلیدان دے کے بچایا آپ جد آنند پور تو چلے نے برامنی دی فریاد سن کے اتحاسک گھٹنا ہے ਆਪ ਫਰਿਆਦ ਨੂੰ ਸੁਣ ਕੇ ਲੰਬੀ ਸੋਚਣੀ ਚ ਪੈ ਗਏ ਤਾਂ ਉਸ ਵਕਤ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੋਬਿੰਦ ਰਾਏ ਸਨ ਔਰ ਆਈ ਉਹ ਸਿਰਫ 9 ਸਾਲ ਦੀ ਸੀ ਆਪਣੇ ਪਿਤਾ ਨੂੰ ਬਹੁਤ ਗੰਭੀਰ ਸੋਚਣੀ ਵਿੱਚ ਦੇਖ ਕੇ ਹੱਥ ਜੋੜ ਕੇ ਕਹਿਣ ਲੱਗੇ ਗੁਰਦੇਵ ਪਿਤਾ ਇਸ ਤਰ੍ਹਾਂ ਦੀ ਗਹਿਰੀ ਸੋਚ ਔਰ ਉਸ ਵਿੱਚ ਚਿੰਤਾ ਵੀ ਹੈ ਕਿਉਂ ਇੱਕ ਕਮਜ਼ੋਰ ਬ੍ਰਾਹਮਣ ਨੂੰ ਵੇਖ ਕੇ ਸੋਚਣੀ ਹੈ ਤਾਂ ਸੋਚ ਆਪ ਦੀ ਕਿੱਥੇ ਤੱਕ ਪਹੁੰਚੀ ਹੈ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਗੋਬਿੰਦ ਰਾਏ ਦੇ ਸਿਰ ਤੇ ਹੱਥ ਰੱਖ ਕੇ ਕਹਿੰਦੇ ਨੇ ਕੋਈ ਬਹੁਤ ਵੱਡੀ ਆਤਮਾ ਦਾ ਸੀਸ ਚਾਹੀਦਾ ਹੈ ਤਾਂ ਇਹ ਆਤਮਾ ਵਾਂ ਬਚ ਸਕਣਗੀਆਂ ਪਾ ਇੱਕਦਮ ਉਛਲ ਕੇ ਕੋਬਿੰਦ ਰਾਏ ਨੇ ਕਹਿ ਦਿੱਤਾ ਮਹਾਰਾਜ ਕਿਸੇ ਨੂੰ ਤੈਰਨਾ ਸਿਖਾਣਾ ਹੋਵੇ ਪਾਣੀ ਵਿੱਚ ਆਪ ਕਰਨਾ ਪੈਂਦਾ ਹੈ ਕਿਸੇ ਨੂੰ ਮਰਨਾ ਸਿਖਾਣਾ ਹੋਵੇ ਆਪ ਮਰਨਾ ਪੈਂਦਾ ਹੈ ਖਣਾਵਾ ਪਹਿਨ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਚੱਲ ਪਏ ਛੋਟੇ-ਛੋਟੇ ਪਿੰਡ ਸ਼ਹਿਰਾਂ ਚੋਂ ਲੰਘਦੇ ਹੋਏ ਪੰਜ ਸਾਥੀਆਂ ਨੂੰ ਨਾਲ ਲੈ ਕੇ ਆਪ आगरा ਪਹੁੰਚੇ ਨੇ ਬਗੀਚੇ ਚ ਬੈਠੇ ਸਨ ਆਪਨੇ ਇੱਕ ਦੁਸ਼ਾਲਾ ਇੱਕ ਅੰਗੂਠੀ ਆਜੜੀ ਨੂੰ ਦਿੱਤੀ ਆਖਿਆ ਬਾਜ਼ਾਰੋਂ ਖਾਣ-ਪਾਨ ਦਾ ਸਾਮਾਨ ਲੈ ਕੇ ਆਓ ਤਾਂ ਕਿ ਸਾਡੇ ਨਾਲ ਦੇ ਸਾਥੀ ਤੇ ਅਸੀਂ ਕੁਝ ਛਕ ਸਕੀਏ ਇੱਕ ਹਲਵਾਈ ਦੇ ਪਾਸ ਜਦ ਇੱਕ ਕੀਮਤੀ ਦੁਸ਼ਾਲਾ ਪਹਿਰੇ ਜੜਤ ਰਤਨ ਜੜਤ ਇਹ ਅੰਗੂਠੀ ਆਜੜੀ ਵੇਚਣ ਲੱਗਾ ਹੈ ਹਲਵਾਈ ਨੂੰ ਸ਼ੱਕ ਪੈ ਗਿਆ ਲੱਖਾਂ ਦੀ ਇਹ ਅੰਗੂਠੀ ਸੈਂਕੜਿਆਂ ਦਾ ਇਹ ਕੀਮਤੀ ਦੁਸ਼ਾਲਾ ਇੱਕ ਆਜੜੀ ਦੇ ਪਾਸ ਔਰ ਇਹਨਾਂ ਦੇ ਬਦਲੇ 'ਚ ਇਹ ਸਿਰਫ ਖਾਣ ਪੀਣ ਦਾ ਸਮਾਨ ਮੰਗਦਾ ਥੋੜਾ ਜਿਹਾ ਹੋ ਨਾ ਹੋਵੇ ਇਸਨੇ ਚੁਰਾਇਆ ਹੈ ਪਰ ਕੌਣ ਦੱਸੇ ਇਤੇ ਆਪਣੇ ਆਪ ਨੂੰ ਗ੍ਰਿਫਤਾਰ ਕਰਾਉਣ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਸਵੈ ਹੀ ਅਡੰਬਰ ਰਚਿਆ ਹੈ ਸ਼ਹਿਨशाह ਦੇ ਸਾਹਮਣੇ ਹੋਣ ਦਾ ਔਰ ਉਸ ਨੂੰ ਦੱਸਣ ਦਾ ਕਿ ਤੂੰ ਜ਼ਬਰ ਕਰ ਰਿਹਾ ਹੈ ਤਸ਼ੱਦਦ ਕਰ ਰਿਹਾ ਹੈ ਹਲਵਾਈ ਨੇ ਸ਼ਹਿਰ ਕੋਤਵਾਲ ਨੂੰ ਖਬਰ ਕਰ ਦਿੱਤੀ ਆ ਜੜੀ ਪਕੜਿਆ ਗਿਆ ਉਸ ਤੋਂ ਪੁੱਛਿਆ ਗਿਆ ਇਹ ਸਭ ਕੁਝ ਤੈਨੂੰ ਕਿੱਥੋਂ ਮਿਲਿਆ ਹੈ تس دغیچے چیٹے نے ایک تیاگ کی مورتی انہوں نے مینو یہ در یہ اگوٹھی اس طرح گرو تیگ بہادر جی گرفتار ہوئے فوج دے پہرے دلی لیا گئے اور اتھے پہلے پنجرے بند کیا جو اٹھے پیر پربھو دی رزا دے سن رسنا تو اے بول نکلے نے بل پرے کچھو نہ ہو سہائے پھر آپ نے اکال پورک دگوں جودڑی کی سنگ سکھا سب تج گئے کو نہ نبھے ساتھ نانک اے بپت میں ਤੇਕ ਇੱਕ ਰਘੁਨਾਥ ਏ ਪ੍ਰਭੂ ਤੇਰੇ ਹੀ ਆਸਰੇ ਤੇਰੀ ਓਟ ਹੈ ਔਰ ਤੇਰੇ ਆਸਰੇ ਕਰਕੇ ਹੀ ਮੈਂ ਮਜ਼ਲੂਮਾਂ ਦਾ ਪਖ ਲਿਆ ਹੈ ਕਮਜ਼ੋਰਾਂ ਦਾ ਪਖ ਲਿਆ ਹੈ ਔਰ ਵਕਤ ਦੀ ਸਤਾ ਨਾਲ ਟਕਰਾਇਆ ਹੈ ਸਤਾ ਕਿੰਨੀ ਕਠੋਰ ਆਉਂਦੀ ਹੈ ਕਹਿੰਦੇ ਨੇ ਮਾਣ ਲਈ ਵੀ ਜਗਾ ਨਹੀਂ ਆਉਂਦੀ ਸਤਾਧਾਰੀ ਦੇ ਹਿਰਦੇ ਚ ਪਤਾ ਲਈ ਵੀ ਥਾਂ ਨਹੀਂ ਆਉਂਦਾ ਭਰਾਵਾਂ ਲਈ ਵੀ ਥਾਂ ਨਹੀਂ ਆਉਂਦਾ ਭੈਣਾ ਪਤੀਜਿਆਂ ਬੱਚੇ ਬੱਚਿਆਂ ਲਈ ਵੀ ਕੋਈ ਥਾਂ ਨਹੀਂ ਹੁੰਦਾ ਸਤਾਧਾਰੀ ਦੇ ਹਿਰਦੇ 'ਚ ਥਾਂ ਹੁੰਦਾ ਹੈ ਸਿਰਫsingਾਸਣ ਲਈ ਸਿਰਫ ਸਤਾ ਲਈ ਔਰ ਉਹ ਸਤਾ ਤੋਂ ਸਭ ਕੁਝ ਕੁਰਬਾਨ ਕਰ ਸਕਦਾ ਹੈ ਇਸ ਦਾ ਜੀਮ ਦਾ ਜਾਗ ਦਾ ਸਬੂਤ ਮਿਲਦਾ ਹੈ ਔਰ ਮੁਜ਼ੇਬ ਨੇ ਸਤਾ ਦੀ ਖਾਤਰ ਆਪਣੇ ਤਿੰਨੇ ਭਰਾ ਕਤਲ ਕੀਤੇ ਆਪਣੇ ਬੁੱਢੇ ਪਿਤਾ ਨੂੰ ਆਗਰੇ ਦੇ ਕਿਲੇ ਵਿੱਚ ਕੈਦ ਕੀਤਾ ਗਰਮੀਆਂ ਦੇ ਦਿਨਾਂ 'ਚ بڑھا پیو قید سی اندر سیوا کر دی سی اس دی لڑکی جہاں آ رہا اورنگزیب دی بہن یہ بھی قید سی کیونکہ پیو دا پک لین دی سی پیو دی حمایت کر دی سی اندر سراہی دے جد پانی مک چلیا اور شام تک پانی دا چلنا بڑا اوکھا سی دوپہر ڈھل چلی سی شاہ جہاں نے سنتری نو آواز ماری پانی چاہی دا سنتری کہیں لگا جہاں پڑا ਮੇਰੇ ਪਾਸ ਤਾਲੇ ਦੀ ਚਾਬੀ ਨਹੀਂ ਚਾਬੀ ਤੇ ਬਾਦਸ਼ਾਹ ਸਲਾਮਤ ਆਪਣੇ ਕੋਲ ਰੱਖਦੇ ਨੇ ਇਤਬਾਰ ਹੀ ਨਹੀਂ ਕਰਦਾ ਸੀ ਔਰੰਗਜ਼ੇਬ ਮਤਾਂ ਕੋਈ ਸਿਪਾਹੀ ਆਜ਼ਾਦ ਕਰ ਦੇਵੇ ਸ਼ਾਹਜਹਾਨ ਨੂੰ ਤੇ ਸ਼ਾਹਜਹਾਨ ਤੋਂ ਖਤਰਾ ਅਜੇ ਵੀ ਔਰੰਗਜ਼ੇਬ ਨੂੰ ਸੀ ਜਦ ਸ਼ਾਹਜਹਾਨ ਦੀ ਜੌਦਵੀ ਸੁਣ ਕੇ ਸੰਤਰੀ ਔਰੰਗਜ਼ੇਬ ਦੇ ਪਾਸ ਗਿਆ ਤੇ ਕਹਿਣ ਲੱਗਾ ਬਾਦਸ਼ਾਹ ਸਲਾਮਤ ਸ਼ਾਹਜਹਾਨ ਪਾਣੀ ਮੰਗਦੇ ਨੇ ਗਰਜਦੀ ਹੋਈ ਆਵਾਜ਼ ਵਿੱਚ ਔਰੰਗਜ਼ੇਬ ਨੇ ਆਖਿਆ ਉਸ ਬੁੱਢੇ ਨੂੰ ਕਹਿ ਦੋ ਸ਼ਾਮ ਨੂੰ ਰੋਟੀ ਆਵੇਗੀ ਤੇ ਪਾਣੀ ਆ ਜਾਏਗਾ ਹੁਣ ਮੈਂ ਆਕੇ ਤਾਲਾ ਨਹੀਂ ਖੋਲ ਸਕਦਾ ਕਿਉਂਕਿ ਆਪ ਤਾਲਾ ਖੋਲਦਾ ਸੀ ਤੇ ਆਪ ਹੀ ਬੰਦ ਕਰਦਾ ਸੀ ਕਹਿੰਦੇ ਨੇ ਜਦ ਇਹ ਹੀ ਬੋਲ ਸੰਤਰੀ ਨੇ ਸ਼ਾਹਜਹਾਨ ਨੂੰ ਸੁਣਾਏ ਤਾਂ ਉਸ ਨੇ ਉੱਥੇ ਇੱਕ ਰਵਾਈ ਲਿਖੀ ਹੈ ਬਾਬਾਏ ਮਨ ਬਹਾਦਰ ਮਨ ਦੀਰੋਜ ਲਖ ਸਵਾਰ ਬੋਦਮ ایک دن میں بھی اسواران دا مالک سی اے اے لئی موتاج ہاں ہنکار نہیں کرنا چاہی دا اے پسر تجم مسلمان ہی اے میرے بچے تو عجیب مسلمان ہے سنتے سہی آفری ہندوان ہر باب کے مردارام دہند دائم آب شاواش ہے ہندوان تے مرے ہوئے پیونوی پانی دین دے نے اے پسر تو اجم مسلمانی زندہ را با جانم با آب رسانی پیو تیرا زندہ ہے کہ پانی دے گھوٹ لئی ترس رہے ہیں پتا پانی دے گھوٹ لئی ترس رہے گرامہ رہ نو ترپا کے مارے ہیں بھتیجیاں نو ترپا کے مارے ہیں پہنہ دی شادی نہیں کیتی بچیاں دی شادی نہیں کیتی اس پرشتو ہوئی نہیں سگدا سی ਕਿ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨਾਲ ਇਨਸਾਫ ਨਾਲ ਪੇਸ਼ ਆਉਂਦਾ ਹੈ ਹੁਕਮ 사ਦਰ ਕਰ ਦਿੱਤਾ ਕਿ ਇਹ ਈਨ ਮੰਨੇ ਨਹੀਂ ਤੇ ਸ਼ਹੀਦ ਕਰ ਦਿਓ ਤਾਂ ਤਸੀਹੇ ਦੇ ਕੇ ਦਿੱਲੀ ਦੇ ਚਾਂਦਨੀ ਚੌਂਕ ਦੇਚ ਆਪ ਨੂੰ ਸ਼ਹੀਦ ਕੀਤਾ ਗਿਆ ਮੱਗਰ ਸੁਦੀਪਨ ਸੰਮਤ 1732 ਨੂੰ ਆਪ ਜੀ ਨੂੰ ਦਿੱਲੀ ਵਿਖੇ ਸ਼ਹੀਦ ਕੀਤਾ ਗਿਆ ਆਪ ਜੀ ਦਾ ਸੀਸ ਭਾਈ ਜੇਤਾ ਲੈ ਕੇ ਗਿਆ ਜਿਸ ਦਾ ਸਿਸਕਾਰ ਅਨੰਦਪੁਰ ਸਾਹਿਬ ਹੋਇਆ ਆਪ ਦੀ ਦੇਹੀ ਨੂੰ ਲੱਖੀ ਸ਼ਾ ਬਣ ਜਾ ਰਹਿਣੇ ਗੱਡੇ ਤੇ ਰੱਖ ਕੇ ਆਪਣੇ ਘਰ ਲਿਆਂਦਾ ਇੱਕ ਛੋਟਾ ਜਿਹਾ ਪਿੰਡ ਸੀ ਜਿਸ ਦਾ ਨਾਂ ਸੀ ਰਕਾਬਗੰਜ ਆਪਣੇ ਘਰ ਦੇ ਵਿੱਚ ਪਾਤਸ਼ਾਹ ਦੀ ਪਵਿੱਤਰ ਦੇਹੀ ਨੂੰ ਰੱਖ ਕੇ ਆਪਣੇ ਮਕਾਨ ਨੂੰ ਅਗਲਾ ਦਿੱਤੀ ਇਸ ਤਰ੍ਹਾਂ ਸਤਿਗੁਰੂ ਦੀ ਦੇਹੀ ਦਾ ਸਿਸਕਾਰ ਹੋਇਆ ਇਹ ਦੋਵੇਂ ਪਾਵਨ ਅਸਥਾਨ ਗੁਰਦੁਆਰਾ ਸੀਸਗੰਜ ਗੁਰਦੁਆਰਾ ਰਕਾਬਗੰਜ ਦਿੱਲੀ ਵਿੱਚ ਮੌਜੂਦ ਨੇ ਤੇ ਆਪ ਦੀ ਪਰਮ ਸ਼ਹਾਦਤ ਦਾ ਸੰਦੇਸ਼ ਦੇ ਰਹੇ ਨੇ ਉਪਦੇਸ਼ ਦੇ ਰਹੇ ਨੇ ਚੁਣਾ ਜਿੰਦਗਾ ਨੀ ਕੋ ਨੰਦਰ ਜਹਾ ਕਿ ਚੋ ਮਰਦਾ ਵਾਸੀ ਨਾ ਗੋਇਨ ਮਰਬ ਇਸ ਧਾਮ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਕਿ ਜਦ ਤੂੰ ਮਰ ਵੀ ਜਾਏ ਤੇਰੀ ਮੌਤ ਜ਼ਿੰਦਗੀ ਦਾ ਉਪਦੇਸ਼ ਦੇਦੀ ਰਹੇ